ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟੋਲ ਪਲਾਜ਼ਾ ਦੇ ਉੱਤੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ। ਦੱਸਦੀ ਹੈ ਕਿ ਟੋਲ ਪਲਾਜ਼ਾ ਤੇ ਚਾਰ ਨੌਜਵਾਨ ਗੱਡੀ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਪਹਿਲਾਂ ਤਾਂ ਟੋਲ ਪਲਾਜ਼ਾ ਦੇ ਮੈਨੇਜਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ, ਉਸ ਨੂੰ ਬੁਰੀ ਤਰ੍ਹਾਂ ਤਲਵਾਰਾਂ ਦੇ ਨਾਲ ਵੱਢਿਆ ਜਾਂਦਾ। ਤਾਂ ਜਾਂਦੇ ਜਾਂਦੇ ਬਦਮਾਸ਼ ਟੋਲ ਪਲਾਜ਼ਾ ਦੇ ਮੈਨੇਜਰ ਦੇ ਲੱਤ 'ਚ ਜਿਹੜੀ ਉਹ ਗੋਲੀ ਮਾਰ ਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਮੈਨੇਜਰ ਨੂੰ ਜਿਹੜਾ ਆ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ police ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਤਾਂ ਇਸ ਮਾਮਲੇ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਮੁਜਰਮ ਜਿਹੜੇ ਨੇ police ਦੀ ਗ੍ਰਿਫਤ ਦੇ ਵਿੱਚ ਹੋਣਗੇ।
ਯਾਦਵਿੰਦਰ ਨਾਂ ਦਾ ਮੈਨੇਜਰ ਆ ਘੁਲਾਲ ਟੋਲ ਪਲਾਜ਼ਾ ਤੇ। ਅੱਜ 3:30 ਵਜੇ ਦੇ ਲਾਗੇ ਇਹ ਪਹਿਲਾਂ ਢਿਲਵਾਂ ਅੰਮ੍ਰਿਤਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ। ਇਹਨਾਂ ਦੀ ਕੋਈ ਦੁਸ਼ਮਣੀ ਕਿ ਨਛੱਤਰ ਸਿੰਘ ਵਿਅਕਤੀ ਦੇ ਨਾਂ ਨਾਲ ਇਹਦੀ ਪਹਿਲਾਂ ਹੀ ਰੰਜਿਸ਼ ਜਿਹੜੀ ਚੱਲ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾ ਵੀ ਸਵਿਫਟ ਡਿਜ਼ਾਇਰ ਕਾਰ 'ਚ ਆਏ। ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ, ਜਾਣ ਲੱਗੇ ਇਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਰਹੇ ਤੇ ਜਿਹੜੇ ਬਿਲਕੁਲ ਹਾਲਤ ਸਟੇਬਲ ਆ, ਬਿਲਕੁਲ ਠੀਕ ਨੇ। ਉਹ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਜਿਹੜੀਆਂ ਡਿਸਪੈਚ ਕੀਤੀਆਂ, ਮੁਲਜ਼ਮਾਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਊਗਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀ?
ਇੱਕ ਫਾਇਰ ਹੀ ਆ ਜਿਹੜਾ ਪੱਟ ਦੇ। ਇਹ ਨਛੱਤਰ ਸਿੰਘ, ਇਹਨਾਂ ਦੇ ਦੱਸਣ ਦਾ ਨਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਗਏ ਨੇ ਨਾਲ ਹੀ, ਕੁਛ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਦੱਸਿਆ ਜਾ ਰਿਹਾ ਹੈ ਕਿ ਪੁਰਾਣਾ
ਸਾਡੇ ਚੈਨਲ Sher E Punjab News ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ, ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ।